ਡੀਐਸਪੀ ਸਾਹਿਬ, ਥਾਣਾ ਫਿਲੌਰ ਦੀ ਪੁਲਿਸ ਨੇ ਕਾਫੀ ਵੱਡਾ ਹੱਥ ਮਾਰਿਆ ਹੈਗਾ। ਪੰਜ ਜਿਹੜੇ ਨਸ਼ਾ ਤਸਕਰ ਹੈਗੇ ਤੁਸੀਂ ਕਾਬੂ ਕੀਤੇ ਹੈਗੇ। ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਆ, ਕੀ ਇਹਨਾਂ ਤੋਂ ਬਰਾਮਦੀ ਹੋਈ ਆ?
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਮਾੜੇ ਅਨਸਰਾਂ ਤੇ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਉਸ ਸਮੇਂ ਸਫਲਤਾ ਮਿਲੀ ਜਿਸ ਸਮੇਂ ਐਸਐਚਓ ਭੂਸ਼ਣ ਕੁਮਾਰ ਫਿਲੌਰ ਅਤੇ ਉਸ ਦੀ ਟੀਮ ਏਐਸਆਈ ਸੁਖਦੇਵ ਸਿੰਘ ਵੱਲੋਂ ਇੱਕ ਸਪੈਸ਼ਲ ਜਿਹੜਾ ਨਸ਼ੇ ਦੇ ਆਪਰੇਸ਼ਨ, ਜਿਹੜੇ ਕਿ ਇਹ ਪੰਜ ਨਸ਼ਾ ਤਸਕਰ ਸਨ ਜਿਹੜੇ ਕਿ ਅੱਪਰੇ ਸੇਲਕੀਆਣਾ ਸਾਈਡ ਤੇ ਲਸਾੜਾ ਸਾਈਡ ਆਪਣਾ ਇਹਨਾਂ ਨਸ਼ੇ ਦਾ ਜਾਲ ਵਿਛਾਇਆ ਹੋਇਆ ਸੀ, ਇਹਨਾਂ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਹੈਗਾ। ਇਹਨਾਂ ਕੋ ਇਹ ਜਿਹੜੇ ਦੋਸ਼ੀ, ਮੈਂ ਇੱਥੇ ਦੱਸਣਾ ਚਾਹੁੰਦਾ ਵੀ ਇਹ ਨਸ਼ੀਲੀਆਂ ਗੋਲੀਆਂ ਅਤੇ ਹੀਰੋਇਨ ਦਾ ਕੰਮ ਕਰਦੇ ਨੇ। ਇਹਨਾਂ ਪੰਜ ਦੋਸ਼ੀਆਂ ਨੂੰ ਫੜ ਕੇ ਕਰੀਬ 900 ਦੇ ਕਰੀਬ ਜਿਹੜੀ ਆ ਉਹ ਨਸ਼ੀਲੀਆਂ ਗੋਲੀਆਂ ਇਹਨਾਂ ਪਾਸੋਂ ਬਰਾਮਦ ਕੀਤੀਆਂ ਗਈਆਂ ਨੇ।
ਸਰ, ਕਿੰਨੇ ਸਮੇਂ ਤੋਂ ਸਰ ਇਹ ਕਰਦੇ ਇਹ ਕੰਮ ਹੋਇਆ?
ਇਹ ਜੋ ਫਿਗਰ ਆਊਟ ਹੋਏ ਆ, ਇਹ ਨਵੇਂ ਲੱਗੇ ਸਨ। 3 ਕੁ ਮਹੀਨੇ ਤੋਂ ਇਹਨਾਂ ਨੇ, 3 ਤੋਂ 6 ਮਹੀਨੇ ਤੱਕ ਇਹਨਾਂ ਨੇ ਕੰਮ ਕੀਤਾ, ਪਰ ਧੜੱਲੇਦਾਰ ਢੰਗ ਨਾਲ ਕੰਮ ਕੀਤਾ। ਇਹਦੇ ਵਿੱਚ ਜੋ ਇਨਫੋਰਮੇਸ਼ਨ ਸੀ, ਇਸ ਤੋਂ ਪਹਿਲਾਂ ਸੀਕ੍ਰੇਟਲੀ ਜਿਹੜੇ ਸੀ ਦੋ ਦੋਸ਼ੀ ਜਿਹੜੇ ਚਾਣਚੱਕ ਦੇ ਸਨ, ਇਹਨਾਂ ਦੇ ਵਿੱਚ ਹਜੇ ਇੱਕ ਦੋਸ਼ੀ ਜਿਹੜਾ ਵਿਕਰਮ ਵਿੱਕੀ ਆ, ਉਹਨੂੰ ਅਸੀਂ ਪਰਚੇ ਦੇ ਵਿੱਚ ਰੱਖ ਦਿੱਤਾ ਹੈਗਾ। ਉਹਨੂੰ ਵੀ ਅਸੀਂ ਜਲਦੀ ਪੁਲਿਸ ਦੀ ਗ੍ਰਿਫਤ 'ਚ ਹੋਊਗਾ। ਇਹਨਾਂ ਨੇ ਜਿਹੜੇ ਚਾਣਚੱਕ ਵਾਲੇ ਦੋਸ਼ੀ ਨੇ, ਇਹਨਾਂ ਨੇ ਆਪਣਾ ਇਤੋਂ ਮੂਵੇਬਲ ਤੇ ਇਮਮੂਵੇਬਲ ਵੀ ਪ੍ਰਾਪਰਟੀ ਜਿਹੜੀ ਬਣਾਈ ਆ, ਕੋਠੀ ਵਗੈਰਾ, ਗੱਡੀ ਵਗੈਰਾ, ਉਹਨੂੰ ਵੀ ਅਸੀਂ ਜਿਹੜਾ ਵਾ ਉਹਨੂੰ ਫਰੀਜ਼ ਕਰਾਂਗੇ।
ਠੀਕ ਹੈ। ਉਹ ਸਰ, ਕੋਈ ਡਰੱਗ ਮਨੀ ਵੀ ਫੜਾ ਹੋਈ?
ਨਹੀਂ, ਹਜੇ ਇਹਨਾਂ ਕੋਲ ਕੋਈ ਡਰੱਗ ਮਨੀ ਬਰਾਮਦ ਨਹੀਂ ਹੋਈ। ਇਹਨਾਂ ਕੋਲ ਜੋ ਬਰਾਮਦਗੀ ਹੋਈ, ਉਹਦੇ ਵਿੱਚ ਇੱਕ ਸਵਿਫਟ ਕਾਰ ਬਰਾਮਦ ਹੋਈ ਆ, ਇੱਕ ਮੋਟਰਸਾਈਕਲ ਬਰਾਮਦ ਹੋਇਆ ਜਿਹੜਾ ਕਿ ਨਸ਼ੇ ਤਸਕਰੀ 'ਚ ਯੂਜ਼ ਕਰਦੇ ਸੀ।
ਜੀ, ਇਹ ਸਰ ਇਹਦਾ ਪਿਛੋਕੜ ਕੀ ਸਰ? ਕੋਈ ਪਹਿਲਾਂ ਵੀ ਪਰਚਾ ਦਾ ਹੈ ਨਸ਼ੇ ਦਾ?
ਇਹ ਅਸੀਂ ਇਹਨਾਂ ਦੀ ਪੁਲਿਸ ਰਿਮਾਂਡ ਅਸੀਂ ਇਹਨਾਂ ਦਾ ਹਾਸਲ ਕੀਤਾ ਹੈਗਾ ਜੀ, ਤੇ ਔਨ the record ਲਿਆ ਕੇ ਇਹਨਾਂ ਦੇ ਜਿਹੜੇ ਅੱਗੇ ਫਾਰਵਰਡ ਤੇ ਬੈਕਵਰਡ ਲਿੰਕ ਤੇ ਇਹਨਾਂ ਤੇ ਕਿੰਨੀਆਂ ਐਫਆਈਆਰ ਹੋਈਆਂ, ਉਹ ਤੁਹਾਨੂੰ ਕਲੀਅਰ ਕਰਕੇ ਦੱਸਦੇ ਹਾਂ।
ਕਿੰਨੇ ਦਿਨਾਂ ਦਾ ਪੁਲਿਸ ਰਿਮਾਂਡ?
ਇਹ ਪੁਲਿਸ ਰਿਮਾਂਡ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ ਅਸੀਂ। ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਸੀ ਉਹ ਹਾਸਲ ਕੀਤਾ ਜੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।